ਹਾਂਜੀ, ਸਤਿ ਸ਼੍ਰੀ ਅਕਾਲ ਜੀ। Welcome to our channel Bend The Trend Wid Style Boutique. ਸਾਰੇ ਕਿੱਦਾਂ ਹੋ? ਹੋਪ ਸਾਰੇ ਠੀਕ ਹੋਵੋਗੇ। ਅੱਜ ਨਾ ਤੁਹਾਨੂੰ ਆਪਣੀ ਬੁਟੀਕ ਦੇ ਕੁਝ ਵੀ ਮੈਂ ਤੁਹਾਨੂੰ ਸੂਟਸ ਜਾਂ ਕੁਝ ਫੈਬਰਿਕ, ਉਹ ਚੀਜ਼ ਪ੍ਰਮੋਟ ਨਹੀਂ ਕਰ ਰਹੀ। ਅੱਜ ਸਾਡੇ ਕੋਲ ਇੱਕ ਸਪੈਸ਼ਲ ਬੰਦਾ ਆਇਆ ਹੈ, ਜਿਹਨੂੰ ਤੁਸੀਂ ਸਾਰੇ ਹੀ ਬਹੁਤ ਪਸੰਦ ਕਰਦੇ ਹੋ ਤੇ ਇੱਕ ਬੜਾ ਤਗੜਾ ਸਰਪ੍ਰਾਈਜ਼ ਹੀ ਹੈਗਾ ਹੈ ਔਰ ਮੇਰੇ ਲਈ ਬੜੀ ਵੱਡੀ ਗੱਲ ਹੈ ਕਿ ਉਹ ਸਾਡੀ ਬੁਟੀਕ ਤੇ ਸਾਡੇ ਕੋਲ ਸ਼ਾਪਿੰਗ ਕਰਨ ਆਏ ਨੇ। So here is the surprise, ਤੁਸੀਂ ਆਪੇ ਹੀ ਦੇਖੋ। ਅੱਜ ਨਾ ਇਹ ਮੇਰੇ ਕੋਲ ਆਏ ਨੇ, ਇੱਕ ਤੇ ਮੈਂ ਇਹਨਾਂ ਦੀ ਬਹੁਤ ਵੱਡੀ ਫੈਨ ਹਾਂ। ਰੀਲਸ ਮੈਂ ਸਿਰਫ ਤੇ ਸਿਰਫ ਇੱਕ ਇਹੀ ਪਰਸਨ ਨੇ ਜਿਨ੍ਹਾਂ ਦੀਆਂ ਮੈਂ ਦੇਖਦੀ ਹਾਂ, because ਬੜੀਆਂ ਫੈਮਿਲੀ ਟਾਈਮ ਔਰ ਲੱਗਦਾ ਹੈ ਕਿ ਟਾਈਮ ਵੇਸਟ ਨਹੀਂ ਹੋ ਰਿਹਾ, ਕੁਝ ਸਿੱਖ ਰਹੇ ਹਾਂ। ਤੇ ਆਏ ਸੀਗੇ ਔਰ ਇਹਨਾਂ ਨੂੰ ਮੈਂ ਆਪਣਾ ਬੈਸਟ ਸੂਟ, ਮਤਲਬ ਇਹਨਾਂ ਨੇ ਚੂਜ਼ ਕੀਤਾ ਹੈ, ਉਹ ਮੈਂ ਪ੍ਰੋਵਾਈਡ ਕਰ ਰਹੀ।
Thank you so much.
Thanks ਕਿ ਮੇਰੇ ਕੋਲ ਆ ਕੇ ਸ਼ਾਪਿੰਗ ਕਰ ਰਹੇ ਨੇ। ਇਹਨਾਂ ਦੀ ਸ਼ਾਪਿੰਗ ਇੰਨੀ ਲੱਕੀ ਹੋਵੇ ਨਾ ਕਿ ਬਸ ਆਂਦੇ ਰਹਿਣ ਔਰ ਮੇਰੇ ਸੂਟ ਜਾਂਦੇ ਰਹਿਣ।
Thank you so much.
Thank you.
ਮੈਨੂੰ ਤੁਹਾਡੀ ਕਲੈਕਸ਼ਨ ਬਹੁਤ ਵਧੀਆ ਲੱਗੀ। ਮੈਂ ਸਾਰੇ ਸੂਟ ਵੇਖੇ ਦੀਦੀ ਕੋਲ ਤੇ ਸਾਰੀ ਕਲੈਕਸ਼ਨ ਬਹੁਤ ਵਧੀਆ ਸੀਗਾ ਤੇ ਤੁਸੀਂ ਵੀ ਜ਼ਰੂਰ ਵਿਜ਼ਿਟ ਕਰੋ ਇਹਨਾਂ ਦੀ ਬੁਟੀਕ ਦੇ ਉੱਤੇ, ਜਿਹਦਾ ਨਾਮ ਹੈ Bend The Trend Wid Style. ਸੋ ਜ਼ਰੂਰ ਆਓ ਤੇ ਮੈਨੂੰ ਤੇ ਬਹੁਤ ਪਸੰਦ ਆਈ ਤੇ ਸੂਟ ਆਪਾਂ ਲੈ ਚੱਲੇ ਹਾਂ। ਦੀਦੀ ਜੀ, thank you.
<laughs> Thank you, thank you shopping with us.